ਐਡੀ ਹੌਲੀ ਕਿਹੜਾ ਬੋਲਦਾ, ਦੇਖੀ ਊਈਂ ਬਸ।
ਆਹ ਦੇਖੋ, ਵੀਡੀਓ ਸ਼ੂਟ ਹੋਣ ਲੱਗੀ ਤੇ ਗਗਨ ਮੇਰੇ ਸਾਹਮਣੇ ਬੋਲ ਬੋਲ ਹੀ ਨਹੀਂ ਰਹੀ।
ਪਾਤਾ ਟੋਕਰੀ ਫਰੂਟ ਆਈ ਚ ਫਰੂਟ।
ਅਮਨ, ਟੋਕਰੀ 'ਚ ਫਰੂਟ ਪਾਤਾ ਹੀ, ਮਰੂਦੇ ਰੱਖ ਤੇ, ਮਰੂਦੇ
ਜਿਹੜੇ ਨੰਬਰ ਤੇ ਉਹਨਾਂ ਦਾ ਤੇਲ ਨਹੀਂ ਜਾਏ।
ਲਿਆ ਦੇ।
ਮਰੂਦੇ ਰੱਖ ਤੇ।
ਨਾ ਨਾ।
Thank you.
ਪਹਿਲਾਂ ਅਮਰੂਦ ਹੀ ਖਾ ਲਓ, ਵੀਡੀਓ ਤਾਂ ਕੀ ਹੈ।
ਵੀਡੀਓ ਦਾ ਤਾਂ ਕੋਈ ਚੱਕਰ ਨਹੀਂ, ਵਿੱਚ ਭਾਵੇਂ ਸੁੰਡੀਆਂ ਹੋਣਗੀਆਂ ਅਮਰੂਦ ਦੇ।
ਨਹੀਂ ਹੋਣਗੀਆਂ, ਇਹਨਾਂ ਦੀ ਮੈਨੂੰ ਸ਼ਕਲ ਤੋਂ ਹੀ ਲੱਗਣ ਦਿਆ, ਤੂੰ ਸਿੱਧਾ ਐਂ ਡਈ ਖਾਣ।
ਅਰੇ,
ਨਵੇਂ ਕੱਟਣ ਵਾਲੇ ਸੀ। ਹੈਗੀ ਕੋਈ? ਜੇ ਤੈਨੂੰ ਲੱਭੀ ਤੇ ਮੈਨੂੰ ਇੱਥੇ ਲੱਭ ਜਾਏਗੀ, ਮੈਂ ਤਾਂ ਖਾ ਲਿਆ।
ਆ ਕੀ ਹੈ ਇਹ ਦਿੱਤਾ ਨਾਲ?
ਪਤਾ ਦਹੀਂ ਪੁੱਤ ਇੱਕ।
ਮਜੇ ਟਰੇ ਲੈ ਜਾ, ਟੋਕਰੀ ਦੇ ਦੋ ਵੀਰੇ ਨੂੰ ਵੀ।
ਲੜਾ।
ਹੂੰ ਹੂੰ ਮੇਰਾ ਪੁੱਤ ਸਾਰਿਆਂ ਨੂੰ ਦੇ ਰਿਹਾ।
ਟੋਕਾ ਮਾਰ ਲੈ ਕੇ ਚੱਲ।
ਫਤਿਹ ਸੁੱਚਾ ਹੀ ਹੈ ਤੇ ਲੈ ਲੈ।
ਮੈਂ ਲੈ ਲਿਆ ਹੁਣ ਤਾਂ।
ਇਹ ਆ ਲੈ ਫਤਿਹ।
ਨਿੱਕ ਸੁੰਡੀਆਂ ਨੇ।
ਲੈ ਫਤਿਹ।
ਹਾਏ, ਮੈਂ ਤਾਂ ਐਂ ਖਾਈ ਜਾ ਰਹੀ ਹਾਂ, ਮਰ ਜਾਓ।
ਫਤਿਹ ਲੈ ਜਾ ਓਏ।
ਫਤਿਹ ਵਿਚਾਰੇ ਦਾ ਕੀ ਕਸੂਰ ਹੈ?
ਮੈਨੂੰ ਜਰੀ ਸ਼ੌਂਕੀ ਨਾ ਕਰ।
ਆ ਦੇਖੋ ਗਾਇਜ਼, ਅਸੀਂ ਵੀਡੀਓ ਸ਼ੂਟ ਕਰਨ ਦੇ ਤੇ ਗਗਨ ਵੀਡੀਓ ਸ਼ੂਟ ਕਰਦੀ ਕਰਦੀ ਹੱਸਣ ਡਈ, ਕਹਿੰਦੀ ਕੈਮਰਾ ਬੰਦ ਕਰ ਦੇ। ਹੈ ਦਿਮਾਗ ਖਰਾਬ ਗਗਨ ਦਾ, ਦੱਸ।
ਫਤਿਹ ਕਹਿੰਦਾ ਤੁਹਾਨੂੰ ਤਾਂ ਬਹਿਣਾ ਤਰੀਕਾ ਨਾ ਵੇਖ ਲਓ ਕਹਿੰਦਾ।
ਆਹ ਇੰਨੀ ਮੰਡਲੀ ਬੈਠੀ,
ਫਿਰ ਇੱਥੇ ਗੋਡੇ ਵੱਜਦੇ ਨੇ, ਮੈਂ ਅੱਗੇ ਮਸਾਂ ਬੈਠੀ ਆ ਸਟੂਲ ਉੱਤੇ, ਦੱਸ।
ਇੰਨੀ ਮੰਡਲੀ ਬੈਠੀ ਮੇਰੇ ਆਲੇ ਦੁਆਲੇ ਤੇ।
ਮੰਮੀ, ਮੰਮੀ, ਇੱਧਰ ਨੂੰ ਕਰ, ਮੰਮੀ, ਇੱਧਰ ਨੂੰ ਕਰ।
ਹਾਏ, ਫਤਿਹ ਆ ਗਈ।
ਵਿੱਚ ਹੀ ਪਕੌੜੇ ਖਾਦੇ, ਵਿੱਚ ਹੀ ਅਮਰੂਦ, ਮਿਕਸ ਕੰਮ ਚੱਲਣ ਦਿਆ। ਚੱਲ ਸੋਨੂੰ, ਥੋੜੀ ਜਿਹੀ ਰਹਿ ਗਈ।
ਕਹਿੰਦਾ ਨੱਕ ਬੰਦ ਕਰਕੇ ਬੈਠੀ ਹੁਣ ਮੰਮੀ।
ਚੱਲ ਬੋਲ।
ਫਤਿਹ ਪਨੀਤ ਫੋਨ ਦੇ।
ਕੀ ਕਹਿੰਦੀ? ਮੈਂ ਨਾ ਵੀਡੀਓ ਸ਼ੂਟ ਕਰਨੀ ਆਈ,
ਸਾਡੇ ਘਰਦਿਆਂ ਨੇ ਨਾ ਇਦਾਂ ਰਿਐਕਟ ਕੀਤਾ ਹੋ ਜੇ ਹੁਣ ਪਕੌੜੇ ਖਾਦੇ ਤੇ ਉਹਨਾਂ ਨੇ ਰਿਐਕਟ ਕੀਤਾ ਜਿਵੇਂ ਸਵੇਰ ਦਾ ਕੁਝ ਖਾਧਾ ਹੀ ਨਹੀਂ।
ਖਾਦਾ ਹੀ ਨਹੀਂ ਹੁੰਦਾ ਤਾਂ ਅਸੀਂ ਵੀਡੀਓ ਸ਼ੂਟ ਕਰਨੀ ਆ, ਘਰਦਿਆਂ ਦੀਆਂ ਟੈਨਸ਼ਨਾਂ 'ਚ ਮੈਂ ਕਹਿਣਾ ਸੀ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਮੈਂ ਕਿਹਾ ਤੁਸੀਂ ਜਿਹੜਾ ਵੀ ਸੂਟ ਪਸੰਦ ਆ ਆਰਡਰ ਦੇ ਸਕਦੇ ਹੋ।
ਪਹਿਲਾਂ ਮੈਂ ਕਿਹਾ ਕਿ ਇੰਨੀ ਕਿ ਸਿਆਣੀ ਕਾਲ, ਇੰਨੀ ਸਿਆਣੀ ਕਾਲਰ ਦਿੱਤੀ ਹੋਈ।
ਸਾਨੂੰ ਵੀ ਆਰਡਰ ਕਰ ਲਓ ਕੋਈ।
ਸਾਨੂੰ ਰੱਬ ਆਰਡਰ ਕਰੂਗਾ, ਹੋਰ ਨਹੀਂ ਜਾਣੇ ਮੈਂ।
ਔਰ ਆਹ ਆਰਡਰ ਕਰ ਲਾਂਗੇ, ਅਸੀਂ ਡੱਕੇ ਪਏ ਆ।
ਡਿਲੀਵਰੀ ਵੀ ਫਾਸਟ ਰੱਖੀ ਗਿਆ।
ਹਾਏ,
ਨਾਨ ਸਟਾਪ ਡਿਲੀਵਰੀ ਰੱਖੀ ਜਿਹੜੀ ਕਿਤੇ ਰਸਤੇ 'ਚ ਕੋਈ ਰੁਕਾਵਟ ਨਾ ਆਵੇ।
ਹੋਰ।
ਚੱਲ ਨੀ ਦੁਬਾਰਾ ਸ਼ੁਰੂ ਕਰ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਮੈਂ ਬਾਅਦ ਚ ਪੀ ਲੂੰਗਾ, ਕੋਈ ਗੱਲ ਨਹੀਂ। ਤੇ ਕਾਫੀ ਸਮੇਂ ਤੋਂ ਜਿਹੜਾ ਵੀਡੀਓ ਦੇ ਵਿੱਚ ਮੈਂ ਨਹੀਂ ਆ ਰਿਹਾ, ਕੁਛ ਤਾਂ ਮੀਂਹ ਨੇ ਕੰਮ ਖਰਾਬ ਕਰ ਰੱਖਿਆ, ਸਾਰੇ ਪੂਰੇ ਪੰਜਾਬ 'ਚ ਤਬਾਹੀ ਮਚਾਈ ਪਈ ਹੈ। ਖੈਰ ਸਾਡੇ ਇੱਥੇ ਤਾਂ ਇੰਨਾ ਨਹੀਂ ਹੈਗਾ, ਪਰ ਮੀਂਹ ਨੇ ਜਿਹੜਾ ਲਗਾਤਾਰ 3-4 ਦਿਨ ਆਇਆ, ਉਹਨੇ ਸਾਡੇ ਤਾਂ ਛੱਤਾਂ ਵੀ ਚੋਣ ਲਾਤੀਆਂ ਤੇ ਬਾਹਲਾ ਕੰਮ ਖਰਾਬ ਸੀਗਾ। ਛੱਤਾਂ ਦੇ ਵਿੱਚ ਸਲਾਬ ਆ ਗਈ ਪੂਰੀ ਦੀ ਪੂਰੀ। ਤੇ ਇੱਥੇ ਸਾਡਾ ਕੰਮ ਪੌੜੀ ਜਿਹੜੀ ਆ ਉਹ ਬਣ ਚੁੱਕੀ ਹੈ ਤੇ ਇਹਦਾ ਲੈਂਟਰ ਪਿਆ ਹੋਇਆ ਇਹਦਾ ਪੌੜੀ ਦਾ, ਤੇ ਇਲੈਕਟ੍ਰੀਸਿਟੀ ਦੀ ਫਿਟਿੰਗ ਤਾਂ ਹੋ ਗਈ ਸੀਗੀ। ਤੇ ਆ ਸਾਡੇ ਮਿਸਤਰੀ ਸਾਹਿਬ ਆ ਗਏ, ਨਾਲੇ ਵੀ ਆ ਗਏ ਨੇ ਸਾਰੇ। ਵਾਹ ਜੀ ਵਾਹ। ਹੋਰ ਜੋਦੇ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ, ਜਮਾ ਠੀਕ ਠਾਕ ਜੀ।
ਵਧੀਆ। ਮਸਾਂ ਹੀ ਆਏ ਹੋ ਯਾਰ ਤੁਸੀਂ, ਹੈਂ। ਸਤਿ ਸ਼੍ਰੀ ਅਕਾਲ।
ਟਾਈਮ ਤਾਂ ਲੱਗੇ ਜਾਂਦਾ ਜੀ।
ਤੇ ਅੱਜ ਸਾਡੇ ਪਲੰਬਰ ਬਾਈ ਆ ਗਏ ਨੇ। ਇਹਨਾਂ ਦਾ ਰੋਲ ਜਿੰਨਾ ਚਿਰ ਨਹੀਂ ਨਿਭਦਾ, ਓਨਾ ਚਿਰ ਅੱਗੇ ਨਹੀਂ ਵੱਧਦਾ ਕੰਮ।
ਹਾਂਜੀ।
ਹੈਂ।
ਹਾਂਜੀ।
ਆਪੇ ਪਾ ਦਾਂਗੇ ਖਲਾਰੇ ਜੀ ਅਸੀਂ।
ਤੇ ਆ ਉੱਪਰ ਜਿੰਨੇ ਸੀ ਖੱਡੇ ਖੁੱਡੇ ਜੇ ਉਹ ਸਾਰੇ ਭਰੇ ਗਏ, ਤੇ ਇੱਧਰ ਭਰਨ ਲੱਗੇ ਹੋਏ ਨੇ, ਤੇ ਇੱਧਰ ਰਹਿ ਗਏ ਨੇ ਕੁਛ, ਸਾਰਾ ਹੋ ਜਾਊਗਾ।
ਇਹ ਚੀਜ਼
ਇੱਧਰ ਲੱਗੂਗੀ।
ਥੱਲੇ ਸਪੋਰਟ ਜੀ, ਉਰੇ ਡਿਵਾਈਡਰ ਲੱਗ ਜੂ, ਉੱਪਰ ਸਾਵਰ ਲੱਗ ਜੂ।
ਹਾਂ ਹਾਂ, ਅੱਛਾ,
ਠੀਕ ਹੈ ਜੀ, ਹੈਂਡ ਸਾਵਰ ਲੱਗ ਜੂਗਾ।
ਠੀਕ ਹੈ,
ਉਰੇ 2.25 ਫੁੱਟ ਦੇ ਵਿੱਚ ਵਾਸ਼ ਬੇਸਨ, ਪਰਲੇ ਪਾਸੇ 2.5 ਫੁੱਟ ਦੇ ਵਿੱਚ ਸੀਟ ਜੀ।
ਠੀਕ ਹੈ, ਠੀਕ ਹੈ। ਤੇ ਉਹਦੇ ਜਿਹੜੇ ਕੰਟਰੋਲ ਨੇ ਉੱਥੇ ਹੋਣਗੇ?
ਠੀਕ ਹੈ ਜੀ, ਉਹ ਉੱਥੇ ਹੋਣਗੇ ਜੀ, ਉਹ ਕੰਧ ਤੇ ਜੀ।
ਠੀਕ ਹੈ।
ਠੀਕ ਹੈ ਜੀ। ਗੀਜ਼ਰ ਇਹਦਾ ਆਪਣਾ ਇੱਧਰ ਵਗ ਗਿਆ ਮਗਰਲੇ ਪਾਸੇ ਜੀ,
ਗੀਜ਼ਰ ਦਾ ਪਾਣੀ ਤਾਂ ਉੱਧਰਲੇ ਪਾਸੇ ਆ ਜਾਊ। ਜੇ ਲਾਉਣਾ ਹੋਇਆ ਤਾਂ ਫਿਰ ਆਪਾਂ ਕਿੱਥੇ ਛੱਡਾਂਗੇ ਪ੍ਰੋਵੀਜ਼ਨ?
ਮਸ਼ੀਨ ਵਾਲੇ ਪਾਸੇ ਤੇ ਰਹੂਗਾ ਜੀ, ਉੱਧਰੇ ਟੰਗਿਆ ਜਾਊਗਾ।
ਅੱਛਾ, ਪ੍ਰੋਵੀਜ਼ਨ ਉੱਥੇ ਹੀ ਛੱਡ ਦਾਂਗੇ।
ਹਾਂਜੀ, ਉੱਥੇ ਹੀ ਛੱਡ ਦਾਂਗੇ ਜੀ।
ਠੀਕ ਹੈ, ਜੇ ਦੋ ਲਾਉਣੇ ਹੋਏ ਆਪਣੇ ਗੀਜ਼ਰ।
ਹਾਂਜੀ ਹਾਂ, ਇੱਕ ਪਰਲੀ ਕੰਧ ਤੇ ਲੱਗ ਜੂਗਾ, ਪਰਲੇ ਬਾਥਰੂਮ ਦਾ ਉਰਲੀ ਦਾ ਉਰਲੀ ਤੇ ਲੱਗ ਜੂਗਾ।
ਠੀਕ ਹੈ। ਹੂੰ ਹੂੰ, ਠੀਕ ਹੈ।
ਦੋਵਾਂ ਦਾ ਕੰਟਰੋਲ ਲਾ ਦਾਂਗੇ ਵਿਚਾਲੇ
ਹੋਰ ਕੀ ਹੁੰਦਾ ਬਾਥਰੂਮ 'ਚ? ਬਸ ਆਹੀ ਹੁੰਦੇ ਨੇ ਚੀਜ਼ਾਂ?
ਬਸ। ਬਾਕੀ ਸਾਬਣ ਸੁਬਣ ਦਾ ਨਹੀਂ ਆ, ਕੱਪੜੇ ਟੰਗਣ ਵਾਲਾ ਉਹ ਆਹ ਕੰਧ ਤੇ ਲੱਗੂਗਾ ਜੀ ਸਾਰਾ ਕੁਛ।
ਨਹੀਂ, ਉਹ ਤਾਂ ਪਰਲੇ ਪਾਸੇ ਕਰਾਂਗੇ। ਚਲੋ ਇਹ ਤਾਂ ਵਿੱਚ ਇਹਦੇ ਵਿੱਚ, ਹਾਂ, ਖਾਨਾ ਜਿਹਾ ਰਖਾਵਾਂਗੇ।
ਉਹ ਆਪਦਾ ਖਾਨਾ ਰਖਾ ਲਿਓ ਤੁਸੀਂ।
ਹਾਂ ਹਾਂ, ਨੀਚ ਜਿਹਾ, ਹਾਂ, ਉਹ ਕਟਵਾ ਦਾਂਗੇ ਇਹ।
ਹਾਂ, ਬਲੋਕ ਕਢਾ ਲਿਓ ਆਪਦਾ ਇੱਕ ਦੋ। ਹਾਂ, ਠੀਕ ਹੈ ਜੀ।
ਤੇ ਬਾਕੀ ਰਸੋਈ 'ਚ ਤਾਂ ਨਾਰਮਲੀ ਉਹ ਤਾਂ ਕੁਛ ਵੀ ਨਹੀਂ ਹੈਗਾ ਉਹ ਤਾਂ।
ਹਾਂਜੀ ਹਾਂ, ਰਸੋਈ ਹੋਣੀ ਹੈ ਜਿਵੇਂ ਆਪਣੀ ਪਰਲੇ ਪਾਸੇ ਆ ਜੀ।
ਹਾਂ, ਤੇ ਇੱਕ ਪੈਪ ਜਿਹੜੀ ਬਾਹਰੋਂ ਆਊਗੀ ਉਹ ਕਿੱਥੋਂ ਆਉਣੀ ਹੈ ਮੋਟਰ ਦੀ?
ਠੀਕ ਹੈ ਜੀ। ਮੋਟਰ ਦੀ ਫਰੰਟ ਉੱਤੋਂ ਦੀ ਚਾੜਾਂਗੇ ਜੀ।
ਫਰੰਟ ਉੱਤੋਂ ਦੀ, ਉੱਪਰ ਦੀ?
ਹਾਂਜੀ। ਹਾਂਜੀ,
ਠੀਕ ਹੈ।
ਉੱਪਰ ਬਣਾਉਣ ਦੀ ਸਲਾਹ ਜੀ।
ਹਜੇ ਤਾਂ ਨਹੀਂ ਹੈਗੀ, ਮਤਲਬ ਛੱਤ ਦਾਂਗੇ, ਬਾਕੀ ਟੈਲਾਂ ਟੂਲਾਂ ਬਾਅਦ 'ਚ ਦੇਖਾਂਗੇ।
ਹੁਣ ਤੁਸੀਂ ਮੰਨ ਕੇ ਬਣਾਓਗੇ।
ਪਹਿਲਾਂ ਤਾਂ ਆਹ ਕੰਪਲੀਟ ਕਰਕੇ ਬੈਠਾਂਗੇ, ਫਿਰ ਉਸ ਤੋਂ ਬਾਅਦ ਦੇਖਾਂਗੇ ਗੱਲਬਾਤ ਕੀ ਹੈ ਕੀ ਨਹੀਂ।
ਠੀਕ ਆ, ਠੀਕ ਹੈ ਜੀ,
ਹਾਂ,
ਠੀਕ ਹੈ ਜੀ।
ਤੇ
ਬਸ ਸਿੰਕ ਉਰੇ ਆ ਜੀ ਇਹਦਾ,
ਹਾਂ
ਅੰਨੇ ਥਾਂ ਵਿੱਚ ਸਿੰਕ ਲੱਗੂਗਾ ਜੀ।
ਹਾਂ, ਠੀਕ ਆ। ਉਰੇ ਤਾਂ ਉਰੇ ਆ ਉਰੇ 9 ਇੰਚੀ ਕੰਧ ਹੋ ਜਾਣੀ ਉਰੇ ਉੱਚੀ।
ਆਹ ਬਕਸਾ। ਹਾਂਜੀ। ਹਾਂਜੀ, ਆਹ ਬਕਸਾ ਉਹਨਾਂ ਦਾ ਕਿਤੇ ਹੋਰ ਨਹੀਂ ਜਾ ਸਕਦਾ ਸੀਗਾ।
ਹਾਂ, ਇਹ ਬਕਸਾ ਹੈਗੀ ਲੋੜ ਹੀ ਉਰੇ, ਉਰੇ ਕੱਲ੍ਹ ਨੂੰ ਉਹ ਲੱਗੂਗਾ ਕੀ
ਉਰੇ ਫਿਰ ਟੋਕਰਾ ਵੀ ਲੱਗੂਗਾ ਜੀ ਉਹਦੇ ਉੱਤੇ, ਪਾਣੀ ਦੇ ਛਿੱਟੇ ਹੋਰ।
ਨਾ, ਇਹਦਾ ਟੋਕਰਾ ਤਾਂ ਅੱਜ ਕੱਲ੍ਹ ਉਹ ਦੇਖੋ, ਬਾਕੀ ਕੁਛ ਨਹੀਂ ਹੁੰਦਾ ਇਹਨੂੰ, ਉੱਥੇ ਵੀ ਲੱਗਿਆ ਹੀ ਹੋਇਆ ਪਰਲੀ ਆਪਣੀ ਪਰਲੇ ਘਰ 'ਚ।
ਹਾਂ, ਠੀਕ ਹੈ ਜੀ, ਉਹ ਤਾਂ ਲੱਗ ਜੂ ਜੀ, ਕੋਈ ਗੱਲ ਨਹੀਂ, ਸੱਟ ਮਸਾਲਾ ਲੱਗ ਜੂ।
ਹਾਂ, ਉਹ ਛੋਟਾ ਲੱਗ ਜੂਗਾ, ਕੋਈ ਚੱਕਰ ਨਹੀਂ ਹੈਗਾ ਉਹਦਾ।
ਠੀਕ ਹੈ ਜੀ।
ਤੇ ਬਸ ਇੱਥੇ ਤਾਂ ਇੱਥੇ ਹੀ ਕੰਟਰੋਲ ਨੇ, ਹੋਰ ਕੋਈ ਜ਼ਿਆਦਾ ਤੇ ਇੰਨਾ ਤਾਮ ਝਾਮ ਨਹੀਂ ਹੈਗਾ ਇਹਦਾ ਤਾਂ।
ਨਾ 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 ਨਾ, ਇੱਕ ਇਹਦਾ ਆਰਓ ਦਾ ਕਿੱਥੇ ਰੱਖ ਦਈਏ ਜੀ ਆਪਾਂ?
ਆਰਓ ਦਾ ਪ੍ਰੋਵੀਜ਼ਨ ਵੀ ਇੱਥੇ ਇਹਦੇ ਵਿੱਚ ਆਹ ਕੰਧ ਜਿਹੜੀ ਬਣੂਗੀ ਉਰੇ, ਉਰੇ ਕੰਧ ਤਿਆਰ ਹੋਊਗੀ।
ਕੰਧ ਤਿਆਰ ਹੋਊਗੀ, ਉਹਨਾਂ ਨੂੰ ਕਿੰਨੀ ਹੋ ਜੂਗੀ?
ਹਾਂ, 2 ਫੁੱਟ 2.5 ਫੁੱਟ ਹੋਊਗੀ, 2 ਫੁੱਟ। ਉਹ ਛੋਟਾ ਹੀ ਹੁੰਦਾ, ਉਹ ਤਾਂ 1.5 ਫੁੱਟ ਦਾ ਹੀ ਹੁੰਦਾ ਉਹ ਤਾਂ ਆਰਓ।
ਹਾਂ
ਉਹਦੇ 'ਚ ਟੰਗੀ, ਉਹ 'ਚ ਹੀ ਟੰਗ ਦਾਂਗੇ। ਤੇ ਆਰਓ ਵਾਲੀ ਪੈਪ ਵੀ ਫਿਰ ਇੱਥੇ ਪਾਉਣੀ ਪੈਣੀ ਆਪਾਂ ਨੂੰ।
ਹਾਂਜੀ,
ਹਾਂ।
ਬਸ ਠੀਕ ਆ ਜੀ। ਆਰਓ ਦਾ ਪੁਆਇੰਟ ਉਰੇ ਛੱਡ ਦੂੰਗਾ ਮੈਂ ਉਰੇ, ਬਸ ਇੱਕ ਉਹਦਾ ਉਹ ਪਾਣੀ ਲਿਆ ਕੇ
ਨਾ, ਉਹਦਾ ਆਰਓ ਦਾ ਪੁਆਇੰਟ ਉੱਥੇ ਹੀ ਛੱਡ ਦਿਓ ਨਾ, ਇਸ ਕੰਧ ਦੇ ਵਿੱਚ ਜਿਹੜੀ ਆਹ ਕੰਧ ਉਰੇ ਤਿਆਰ ਹੋਊਗੀ, ਉਹ 'ਚ ਬਣਾਉਣਾ ਪੈਣਾ ਆਪਾਂ ਨੂੰ। ਇਹ ਹਲੇ ਕੰਧ ਤਿਆਰ ਹੋਈ ਨਹੀਂ। ਇਹ ਮੈਨੂੰ ਕਿਹਾ ਸੀ ਮੈਂ ਕਰਦੇ ਕਰਦੇ, ਉਹ ਕਹਿੰਦਾ ਕਰਵਾ ਦਿੰਦਾ।
ਫਿਰ ਕਰਵਾ ਦਿਓ। ਆ ਮੁੰਡੇ ਲੱਗ ਰਹੇ ਨੇ ਉਰੇ, ਉਹ ਇੱਥੇ ਕੁ ਤੱਕ ਕੱਢ ਕੇ ਦੇ ਦੇਣਾ, ਉੱਥੇ ਫਿਰ ਕੱਢ ਦੋ।
ਗੋਰਾ ਨਹੀਂ ਆਇਆ ਹਾਲੇ ਤੱਕ? ਅੱਛਾ।
ਇੱਥੇ ਕੁ ਤੱਕ ਕੱਢ ਕੇ ਦੇ ਦੇਣਾ, ਭਾਵੇਂ ਉੱਥੇ ਫਿਰ ਕੱਢ ਦੇਣਾ, ਜਿੱਥੇ ਕੁ ਤੱਕ ਆਪਣਾ ਕੰਮ ਆ, 4-5 ਫੁੱਟ।
ਹਾਂ, ਐਂ ਕਰ ਲੈਂਦੇ ਹਾਂ। ਹਾਂ ਹਾਂ ਹਾਂ। ਤੇ ਉਹਦੇ ਨਾਲ ਜੋੜ ਪੈ ਜਾਊਗਾ ਬਸ।
ਹਾਂਜੀ।
ਪਾਣੀ ਆਇਆ ਨਹੀਂ, ਪਾਣੀ ਡੋਲਿਆ ਗਿਆ ਜ਼ਬਰਦਸਤ ਜਾਣ ਬੁੱਝ ਕੇ। ਤੇ ਟਾਈਮ ਹੈ ਜੀ ਮਾਰਨਿੰਗ ਦਾ ਤੇ ਬ੍ਰੇਕਫਾਸਟ ਹੋ ਗਿਆ, ਸਫਾਈਆਂ ਮਾੜੀਆਂ ਮੋਟੀਆਂ ਹੋ ਗਈਆਂ, ਮਾੜੀਆਂ ਮੋਟੀਆਂ ਰਹਿ ਗਈਆਂ ਤੇ ਕੱਪੜੇ ਪ੍ਰੈਸ ਕਰਦੇ ਪਏ ਆ ਜੀ। ਜਾਣਾ ਆਪਾਂ ਨੇ ਅੱਜ ਕਿਤੇ, ਕਿਤੇ ਬਾਹਲੀ ਦੂਰ ਨਹੀਂ ਜਾਣਾ ਹੈਗਾ, ਲਾਗੇ ਹੀ ਜਾਣਾ, ਪਰ ਜਾਣਾ, ਠੀਕ ਹੈ ਜੀ। ਤੇ ਕੰਮ ਧੰਦੇ ਆਪਾਂ ਨੇ ਸਾਰੇ ਨਿਬੇੜ ਲਏ ਨੇ। ਉਹ ਪਿੱਛੇ ਤੇ ਹੁੰਦੇ ਪਏ ਬੁੱਟੀ। ਆਹ ਕੱਪੜੇ ਪ੍ਰੈਸ ਕਰਨੇ ਸਭ ਤੋਂ ਵੱਡਾ ਕੰਮ ਹੈ, ਵੱਡਾ ਟਾਸਕ ਹੈ। ਇੱਕ ਨਾ ਇਹ ਟੇਬਲ ਉਹ ਹੈ, ਮਤਲਬ ਨੀਵਾਂ, ਮੇਰਾ ਜਿਹੜਾ ਉੱਥੇ ਵਾਲਾ ਟੇਬਲ ਹੈ ਸੰਗਰੂਰ ਵਾਲਾ, ਉਹ ਉੱਚਾ, ਉੱਥੇ ਮੈਨੂੰ ਬੜਾ ਵਧੀਆ ਸੀ, ਨੀਵਾਂ। ਕੀ ਹੋ ਰਿਹਾ ਫਤਿਹ? ਇਹ ਪ੍ਰੈਸ ਹੈ ਨਹੀਂ ਵਧੀਆ ਜਮਾ, ਵੱਟ ਨਹੀਂ ਕੱਢਦੀ ਕੋਈ। ਆਪਣੀ ਉਹ ਵਾਲੀ ਵਧੀਆ, ਸੰਗਰੂਰ ਵਾਲੀ।
ਮੈਂ ਆ ਰਹੀ ਹਾਂ ਪੰਡਾ ਪੰਡਾ ਚੈੱਕ ਕਰਨ।
ਵਾਓ, ਆ ਦੇਖੋ ਜੀ,
ਉਧਰ ਨੁਕਸਾਨ ਹੋ ਗਿਆ ਸਾਡਾ, ਫੋਟੋਆਂ ਵੀ ਗਲ ਗਈਆਂ। ਇਹ ਤੇਰੀ ਮੰਮੀ ਸ਼ਿਮਲੇ ਕੀ ਰਾਣੀ ਬਣੀ ਹੋਈ ਹੈ, ਸ਼ਿਮਲੇ ਕੀ ਕਲੀ।
ਸ਼ਿਮਲੇ ਦੀ ਬੜੀ ਰਾਣੀ
ਕਲੀ ਬੜੀ ਨਹੀਂ, ਬੜੀ ਕਲੀ।
ਕਰ ਬੜੀ ਕਲੀ।
ਉਹ ਸਾਗ ਹੀ ਪਤਾ ਨਹੀਂ ਕਿੱਥੋਂ ਪਾਣੀ ਪਿਆ, ਕਿੱਥੋਂ ਨਹੀਂ, ਸਾਰੇ ਕਾਗਜ਼ ਖਰਾਬ ਹੋ ਗਏ ਲੱਗਦਾ। ਹਾਏ ਹਾਏ, ਸਲਵਾਰ ਪ੍ਰੈਸ ਕਰਨੀ ਬੜੀ ਔਖੀ ਯਾਰ। ਕੀ ਲੈ ਕੇ ਆਇਆ ਉਹ? ਕੀ ਲੈ ਕੇ ਆਇਆ? ਕੀ ਸਮਾਨ ਆਇਆ ਆਪਣਾ? ਜੰਟੀ ਸਿੰਘ ਕਿਆ ਲੈ ਕੇ ਆਇਆ? ਆਪਣੀ ਸਕੂਟਰੀ ਦੀ ਚਾਬੀ ਗੁੰਮ ਹੋ ਗਈ, ਚਾਬੀ ਨਹੀਂ ਲੱਭੀ ਕਿਤੇ, ਦੱਸ। ਹੁਣ ਨਵਾਂ ਜੱਬ ਛੱਡਣਾ। ਚਲੋ ਜੀ, ਕੱਪੜੇ ਪ੍ਰੈਸ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ। ਸਾਡਾ ਆ ਗਿਆ ਜੰਟੀ ਵੀ।
ਇਹ ਵੀ ਕੱਪੜੇ ਦਾ ਕੰਮ ਕਰਦੀ।
ਕੈਮਰਾ ਆ ਚੁੱਕਿਆ।
ਹਾਏ ਹਾਏ, ਉਹ ਚ ਕਿਹੜੇ ਬਦਾਮ ਪਾਏ ਨੇ ਲੱਸੀ 'ਚ ਜਿਹੜੇ ਕੁੱਟੇ ਜਾ ਰਹੇ ਨੇ? ਹੈਂ,
ਕਿਉਂ?
ਕਿਹੜੇ ਬਦਾਮ ਪਾਏ ਨੇ ਜਿਹੜੇ ਕੁੱਟੇ ਜਾ ਰਹੇ?
ਦੁੱਧ ਪੀਣੇ ਪੀਣੇ
ਲੱਸੀ ਬਣ ਡਈ, ਵਿੱਚ ਲੂਣ ਪਾਇਆ ਤੇ ਵਿੱਚ ਪਾਣੀ ਪਾਇਆ ਤੇ ਵਿੱਚ ਪਤਾ ਨਹੀਂ ਕੀ ਪਾਇਆ, ਦੁੱਧ ਹੈ, ਬਦਾਮ ਪਾਏ ਨੇ। ਚਲੋ ਜੀ, ਆਪਾਂ ਰੈਡੀ ਹੋ ਗਏ ਹਾਂ ਜਾਣ ਵਾਸਤੇ, ਕੱਪੜੇ ਪ੍ਰੈਸ ਕਰ ਲਏ, ਇੱਧਰ ਗਗਨ ਵੀ ਰੈਡੀ ਹੈ।
ਪੀਣੇ ਪੀਣੇ।
ਹੈਂ, ਹਾਂ ਪੀਣਾ ਪਤਾ ਨਹੀਂ ਕੀ ਕੀ ਗੰਦ ਘੋਲਿਆ ਹੋਣਾ ਵਿੱਚ, ਉਂਗਲਾਂ ਉਂਗਲਾਂ ਧੋਤੀਆਂ ਕਿ ਨਹੀਂ ਧੋਤੀਆਂ। ਆਹ ਕਿੰਨੇ ਰੱਖੀਆਂ ਇੱਥੇ?
ਚੱਪਲਾਂ ਲੈ ਕੇ ਆਈ ਸੀ ਆਂਟੀ ਅਮਨ ਆਂਟੀ।
ਪਾਈਆਂ ਹੋਈਆਂ ਨੇ।
ਉਹ ਵੀ ਜਾਏਗਾ।
ਆਹ ਦੇ ਦੇਖੋ ਸਾਰਾ।
ਨਹੀਂ, ਤੈਨੂੰ ਤਾਂ ਲੈ ਕੇ ਨਹੀਂ ਜਾਂਦੇ।
ਚਲ ਠੀਕ ਹੈ, ਚਾਹੀਏ ਅਸੀਂ।
ਹੂੰ।
ਵਾਲਾਂ ਦਾ ਆਹ ਹੀ ਅੱਗੇ ਕੰਮ ਖਰਾਬ ਹੋਇਆ ਪਿਆ ਹਨਾ। ਆ ਮੇਰੇ ਵਾਲ ਹੈ ਹੀ ਛੋਟੇ ਛੋਟੇ ਨੇ।
ਸੁਨਾਮ ਗਏ ਨੇ, ਸੁਨਾਮ ਗਏ।
ਇਹ ਬੁੱਕ ਹੋਇਆ, ਇਹ ਬੁੱਕ ਹੋਇਆ, ਇਹ ਬੁੱਕ ਹੋਇਆ, ਦੂਜਾ ਆਹ ਤਾਂ ਬੁੱਕ ਹੋਏ ਨੇ। ਇਹ ਤਾਂ ਰਹਿਣ ਦਿਓ। ਮੰਮੀ ਨਹੀਂ, ਇਹ ਬਹੁਤ ਤੰਗ ਕਰਦਾ ਉੱਥੇ, ਇਹਦੇ 'ਚ ਕੋਈ ਲਿਹਾਜ਼ ਲੂਜ਼ ਨਹੀਂ ਹੈਗਾ।
ਲੈ ਜਾ ਮੰਮਾ, ਕਿੱਥੇ ਨਹੀਂ ਲੱਗ ਜਾਂਦੇ ਨੇ ਤਾਂ ਉਧਰ ਤਾਂ ਮੈਂ ਆਪ ਚੱਲ ਜਾਂਦੇ ਨੇ ਤਾਂ।
ਉੱਥੇ ਪਏ ਨੇ ਗਗਨ ਬੁਟੀਕ 'ਚ, ਉਰੇ ਨਹੀਂ ਹੈਗੇ ਬੁਟੀਕ 'ਚ ਪਏ ਨੇ।
ਅੰਮਾ
ਮੈਂ ਪਰਸ ਚੱਕ ਲਵਾਂ, ਪਰਸ 'ਚ ਮੇਰੀ ਦਵਾਈ ਹੈ ਦਮੂ।
ਮੇਰਾ ਟਰਾਊਜ਼ਰ ਨਹੀਂ ਲੱਭਿਆ ਹੈਗਾ ਕਾਲਾ।
ਤੇਰਾ ਕਾਲਾ ਟਰਾਊਜ਼ਰ ਆ ਜਿਹੜਾ ਤੇਰੇ ਕੱਲ ਕੱਪੜੇ ਰੱਖੇ ਇਹਨਾਂ 'ਚ ਪਿਆ ਸੀ।
ਕਿਹੜੇ ਕੱਪੜੇ?
ਆਹ ਜਿਹੜੇ ਰੱਖੇ ਸੀ ਤੇਰੇ ਅੰਦਰ।
ਅੰਦਰ ਤੇ ਆਹ ਵਾਲੇ ਪਏ ਨੇ, ਆ ਇਹਨਾਂ ਵਿੱਚ ਪਿਆ ਸੀ। ਕਿੱਥੇ ਇਹਨਾਂ ਚ?
ਦਮੂ, ਬੈਟਰੀ ਕਿੰਨੀ ਪੁੱਤ ਫੋਨ ਦੀ?
ਹੈਗੀ ਆ 98। ਕੀ ਲੱਭ ਰਹੇ ਹੋ ਮਾਸੀ?
ਕਾਲਾ ਟਰਾਊਜ਼ਰ ਮੇਰਾ।
ਕਾਲਾ ਟਰਾਊਜ਼ਰ ਮਾਸੀ ਦਾ। ਹੁਣ ਕੀ ਹੋ ਗਿਆ ਇਹਨੂੰ? ਹੁਣ ਤੱਕ ਪਾਈ ਰੱਖ ਲੈ।
ਮੈਂ ਨੀ ਪਾਉਣਾ ਹੈਗਾ ਇਹ ਜਲੂਸ ਸਾਲਾ।
ਹੁਣ ਉਹ ਬਾਹਰ ਗੱਡੀ ਲੈ ਕੇ ਖੜਾ, ਹੁਣ ਤੇ ਕੱਪੜੇ ਚੇਂਜ ਕਰੀ ਜਾਓ। ਜਦ ਮੇਰੀ ਦਵਾਈ ਨਹੀਂ ਲੱਭਣ ਦੀ ਦਮੂ, ਹੋਮੋਪੈਥੀ ਦਵਾਈ।
ਕਾਲੇ ਲਿਫਾਫੇ 'ਚ ਪਈ ਸੀ ਸ਼ਾਇਦ ਅੰਦਰ।
ਅੱਛਾ ਠੀਕ ਹੈ, ਮੈਂ ਲਿਆਉਂਦੀ।
ਆਹ ਆਰਡੀਨਰੀ ਤਾਂ ਹੁਣ ਨਾ ਲਾਇਓ।
ਕਿਹੜਾ ਲਾਵਾਂਗੀ?
ਆਹ ਹੱਥ ਫੜਿਆ ਜਿਹੜਾ।
ਗਗਨ ਆਂਟੀ।
ਹੁਣ ਥੋੜੀ ਨਾ ਲਾਓਗੇ, ਹੁਣ ਤਾਂ ਤੁਸੀਂ ਮੇਕਅਪ ਕੀਤਾ।
ਨਹੀਂ, ਰਾਤੀ ਲਾਉਂਗੀ, ਮਤਲਬ ਕੱਢ ਕੇ ਰੱਖਣ ਲੱਗੀ ਹਾਂ।
ਅੱਛਾ ਅੱਛਾ ਅੱਛਾ।
ਤੈਨੂੰ ਕੱਲ ਮੈਂ ਆਪਣਾ ਨਾ ਅਡਾਪਟਰ ਰੱਖਿਆ ਸੀ ਆਈਫੋਨ ਦਾ, ਅੱਛਾ ਉੱਥੇ ਰੱਖਤਾ ਸੀ। ਕਾਲਾ ਲਿਫਾਫਾ ਕਿੱਥੋਂ ਦਵਾਈ ਵਾਲਾ ਮੇਰੀ?
ਉਹ ਸੀਗਾ, ਉਹ ਪਿਆ।
ਅੱਛਾ, ਪਰਸ 'ਚ ਹੀ ਪਾ ਦੇ ਮੇਰੇ 'ਚ। ਕਰ ਦਿਆ ਕਰਾਂ ਮੈਂ 1 ਵਜੇ ਆਤਾ ਵੀ 11 ਵਜੇ ਜਾਣਾ ਆਪਾਂ ਨੇ।
ਦਮਨ ਉਹ ਦੇ ਨੂੰ ਟਰਾਊਜ਼ਰ ਹੈ।
ਮੇਰੇ ਕੋਲ ਜੇ ਹੁੰਦਾ ਮੈਂ ਪਾ ਨਾ ਲੈਂਦੀ, ਮੈਂ ਤਾਂ ਆਪ ਸੂਟ 'ਚ ਬੈਠੀ ਆ।
ਇਹਦੇ ਉੱਥੇ ਹੀ ਪਏ ਨੇ, ਲਿਆਂਦੇ ਹੀ ਨਹੀਂ, ਇਦਾਂ ਦੇ ਕੱਪੜੇ ਹੀ ਨਹੀਂ ਲਿਆਂਦੇ ਇਹਦੇ ਵਿਚਾਰੀ ਦੇ।
ਖੜ ਜਾ, ਤੂੰ ਇੱਧਰ ਕਿਉਂ ਰੱਖਿਆ?
ਮਣ ਪੱਕੀਆਂ ਤਾਂ ਦਵਾਈਆਂ ਨੇ।
ਮੰਮਾ, ਤੁਹਾਡੀ ਲਿਪਸਟਿਕ ਕੱਢ ਲਈ ਉਹਨੇ।
ਤੁਹਾਡੀ ਥੋੜੀ ਨੇ।
ਹਾਏ, ਸਾਰੀ ਨਾ ਕੱਢ, ਖਰਾਬ ਕਰਨੀ ਹੈ ਪੁੱਤ।
ਓਏ, ਐ ਨਹੀਂ ਬੰਦ ਕਰਨੀ ਮੰਮਾ, ਮੰਮਾ।
ਬੰਦ ਕਰ ਇਹਨੂੰ ਦੂਜੀ ਤਰ੍ਹਾਂ। ਹਾਂ,
ਓਏ ਓਏ,
ਇਹ ਮੇਰੀਆਂ ਨਹੀਂ ਪੁੱਤ, ਮਾਸੀ ਦੀਆਂ ਨੇ।
ਰੱਖ ਦੋ ਬਾਹਰ ਫਿਰ।
ਚੱਲ ਵੇ
ਪਰ ਮੈਨੂੰ ਵੀ ਨਹੀਂ ਉੱਠਣ ਜਾਂਦਾ।
ਆਹ ਬਸ ਆਹ ਘਰੇ ਰੱਖ ਲੈ ਚੰਗਾ। ਮੇਰੀ ਦਵਾਈ ਬਸ ਮੈਂ ਉਹ ਲੈ ਲਈ, ਹੋਮੋਪੈਥੀ ਲੈ ਲਈ, ਦੂਜੀ ਲੈ ਲਈ। ਪਾਣੀ ਦੀ ਬੋਤਲ ਲੈ ਲਓ ਇੱਕ ਨਾਲ, ਉੱਥੇ ਪਾਣੀ ਪੀਂਦੇ ਮੰਗਦੇ ਫਿਰਾਂਗੇ ਫਿਰ। ਚਲੋ,
ਕੀ ਕਰੀ ਜਾਂਦੇ ਹੋ ਯਾਰ? ਨਿਕਲ ਜਾਓ ਹੁਣ।
ਉਹ ਹੋਰਨ ਮਾਰੂਗਾ ਬਾਹਰ, ਫਿਰ ਨਿਕਲਣਾ ਆਪਾਂ ਨੇ। ਚਲੋ।
ਮੈਂ ਜੁੱਤੀ ਦਈ ਆ ਲੱਭਣੇ, ਮੁੰਡਾ ਮੈਨੂੰ ਲੱਭਣ ਨਹੀਂ ਦੇਣ ਦਿਆ, ਵਿੱਚ ਮੇਰੇ ਅੱਗੇ ਆ ਕੇ ਵੱਜਣ ਦਿਆ।
ਤੇ ਦੋ ਲਾ ਨਾ ਕੰਨਾਂ ਤੇ।
ਬਲੌਗ ਬਣ ਅੰਦਰ।
ਬਲੌਗ ਬਣਦਾ ਫਿਰ ਕੀ, ਦੋ ਕੰਨਾਂ ਤੇ ਲਾਉਣ ਨੂੰ ਪਿਆ ਇੱਥੇ ਰਹਿ।
ਤੇਰੇ ਤਾਂ ਲੱਗਣੀਆਂ ਚਾਹੀਦੀਆਂ ਨੇ।
ਤੁਹਾਡੇ ਨਾਲ।
ਲੱਗਦਾ ਮਾੜਾ।
ਹਾਂ, ਫਤਿਹ ਕਹਿੰਦਾ ਸਾਨੂੰ ਤਾਂ ਨਹੀਂ ਲੱਗਦਾ ਨਹੀਂ ਜੀ ਮਾੜਾ, ਤੈਨੂੰ ਲੱਗਦਾ, ਮੈਨੂੰ ਕਹਿਣ ਦਿਆ।
ਫਤਿਹ ਕਹਿੰਦਾ, ਇਹ ਕਹਿੰਦੀ ਵੀ ਨੀਲ ਤੇ ਕੁੱਤੇ ਦਾ ਵੰਡਿਆ, ਸਾਰੇ ਪੰਗੇ ਉਹ ਪਾ ਰਿਹਾ। ਕਹਿੰਦਾ ਸਾਨੂੰ ਤਾਂ ਨਹੀਂ ਲੱਗਦਾ, ਤੁਹਾਨੂੰ ਲੱਗਦਾ।
ਅੰਦਰੋਂ ਤੇ ਉਹਨਾਂ ਵਾਂਗੂ ਇੱਕ ਨੇ ਇਹ।
ਅੰਦਰੋਂ ਇੱਕ ਨੇ
ਹੋਰ ਮੈਨੂੰ ਅੱਗੋਂ ਮੈਂ ਇਹੀ ਕਿਹਾ, ਕਹਿੰਦਾ ਸਾਨੂੰ ਤਾਂ ਜੀ ਲੱਗਦਾ ਨਹੀਂ ਮਾੜਾ, ਤੁਹਾਨੂੰ ਲੱਗਦਾ।
ਸਾਨੂੰ ਪੜਾ ਕੇ ਹਾਂ ਹਾਂ,
ਕਹਿੰਦਾ ਉਹ ਤਾਂ ਜਾ ਕੇ ਤੇ ਕੋਈ ਅੰਦਰ ਮੈਨੂੰ ਲੂਤੀਆਂ ਲਾਈਆਂ ਜੇ ਕਾਰੀਗਰ ਵਿਚਾਰਾ ਉਹ ਵੀ ਸ਼ਰਮਿੰਦਾ ਹੋ ਗਿਆ।
ਦੱਸ ਹੈ ਗਗਨ ਝੂਠ ਹੋਏ ਕਾਰੀਗਰ।
ਕਹਿੰਦਾ ਮੈਡਮ ਜੀ ਚਲੋ ਮੈਂ ਜਾਤਾ ਹੂੰ।
ਕੀ ਕਹਿੰਦਾ
ਸੋਨੂੰ ਸਾਨੂੰ ਵੀ ਦੇ ਦਿੰਦੀ ਕੁਛ ਪਾਉਣ ਨੂੰ, ਆਪਣੇ ਤੇ ਤੂੰ ਪਾ ਲਏ ਨੇ।
ਇਹ? ਫਿਰ ਮੈਂ ਤਾਂ ਖਰੀਦੇ, ਤੁਸੀਂ ਮੇਰੇ ਕੋਲ ਖਰੀਦੋ।
ਹੋਰ ਨਹੀਂ, ਇਹਦੇ ਨਾਲ ਦੇ ਨਾ ਮੈਨੂੰ ਟੌਪ ਨਾ ਪਾਉਣਾ ਚੁੱਕਣਾ ਹੀ ਅਮਨ ਤੇਰਾ ਜੂੜਾ ਲਾਵਾਂ ਨੀ ਸੱਚ।
ਨਹੀਂ ਸੱਚ, ਕੱਪੜੇ ਇਹ ਨਹੀਂ ਕਿਤੇ ਪਾ ਰਹੇ ਮੈਂ ਕਹਿੰਦਾ ਘਰੇ ਮੇਰੇ ਵਾਲ ਹੈ ਨਹੀਂ, ਮੈਂ ਕਿਤੇ ਮੇਰੇ ਜੂੜਾ ਲੱਗਣ ਨਹੀਂ ਆਹੋ, ਇਹ ਚੰਗੀ ਲੱਗਦੀ ਹੈ।
ਫੜ ਜਾਨੀ ਆ, ਲਾ ਕੇ ਤੇ ਵੇਖੀ। ਹੁਣ ਲੱਗਦਾ ਬੜਾ ਵਧੀਆ ਨਹੀਂ ਇਹ।
ਮੈਨੂੰ ਕਹਿੰਦਾ ਰੀਲਾਂ ਬਣਾਏਗੀ ਉੱਥੇ ਜਾ ਕੇ, ਸੂਰਜ ਦੀ ਲੋ ਰੰਗੀ ਹੈ।
ਮਰ ਜਾਣਾ ਮੈਂ ਮੇਰੇ ਆ ਪੋਨੀ ਤੇ ਲਵੜ ਲਾ ਲਈ।
ਹਾਏ ਹਾਏ ਕਹਿੰਦਾ ਮੈਨੂੰ ਕਹਿੰਦਾ ਤੇ ਬੱਚੇ ਆ ਰੱਖ ਕੇ ਰੀਲਾਂ ਬਣਾਏਗੀ, ਸੂਰਜ ਦੀ ਲੋ ਰੰਗੀ ਹੈ।
ਗੱਲਾਂ ਸਾਰਾ ਕੁਝ ਇਹਨਾਂ ਨੂੰ ਪਤਾ ਲੱਗ ਕਾਨੂੰ, ਇਹਨਾਂ ਨੂੰ ਪਤਾ ਕਿਉਂ ਨਹੀਂ ਖੜ ਜਾ।
ਨਹੀਂ ਅਮਨ, ਨਹੀਂ ਟਿਕਣਾ ਆਇਆ ਥੋੜੀ ਲੈ।
ਹਾਏ ਕਿੰਨਾ ਸੋਹਣਾ ਲੱਗਣ ਨਹੀਂ ਹੈ।
ਵਾਓ।
ਆਹ, ਲੈ ਕਹਿੰਦੀ ਹਾਂ। ਓਏ ਮੈਂ ਤਾਂ ਹੁਣ ਐ ਕਰਕੇ ਫਿਰਨਾ ਉੱਤੇ। ਲੈ, ਮੈਂ ਕਿਹੜਾ ਵਿਆਹ ਚੱਲੀ ਆ ਬੇਬੇ। ਲਾ ਉੱਤੇ ਲਾ ਦੇ।
ਨਾ ਨਹੀਂ, ਮੇਰੇ ਵਾਲ ਕਿੰਨੇ ਜਾਣੇ ਫਿਰ ਤੋੜਤਾ ਹੀ।
ਇੱਕ ਉਹ ਮੈਂ ਥੋੜੀ ਤੋੜਿਆ।
ਨਾ ਤੂੰ ਹੀ ਤੋੜਿਆ, ਹੋਰ ਕਿੰਨੇ ਤੋੜਿਆ ਈ?
ਨਾ ਨਾ, ਮੈਂ ਨਹੀਂ ਤੋੜਿਆ। ਨਹੀਂ, ਇਹ ਲੱਗ ਜੂਗਾ ਮੈਂ ਨਾਲ।
ਲੈ, ਮੇਰੇ ਕਿੱਥੇ ਲੱਗਣਾ, ਮੇਰਾ ਤੇ
ਮੰਮੀ ਦੇ ਲਾ,
ਕੁਲਵਿੰਦਰ ਤਾਰ ਭਾਈ ਲਾ ਦੇਣਾ।
ਮੰਮੀ ਦੇ ਲਾ ਦੇ। ਦਿਖਾ ਪਿੱਛੇ ਕਰ। ਤੇਰਾ ਤਾਂ ਵੱਡਾ ਜੂੜਾ ਹੈਗਾ ਹੀ ਹੈ।
ਮੇਰਾ
ਵੱਡੇ ਜੂੜੇ ਵਾਲਾ ਕਿਹਨੂੰ ਕਹਿੰਦੇ? ਕਿਹਨੂੰ ਕਹਿੰਦੇ ਨੇ ਵੱਡੇ ਜੂੜੇ ਵਾਲਾ?
ਫੜ ਜਾਨੀ।
ਨੰਬਰ ਹੀ ਨਹੀਂ ਮੈਨੂੰ ਲੱਭਦਾ।
ਆ ਤੂੰ ਅੰਦਰ ਨੈਗੇਟਿਵ ਗੱਲਾਂ ਕਰਕੇ ਤੇ ਬੂਥਾ ਬਣਾ ਕੇ ਬੈਠੀ ਰਹੀ।
ਹੁਣ ਉਹ ਲੱਗਣੀ ਜੀ ਐਨ ਫਿਲਮ ਚ ਨਹੀਂ ਉਹ ਕਹਿੰਦੀ ਉਹ ਇੱਥੇ ਉਹ ਗਲਤੀ ਕਰ ਗਈ।
ਕੁੱਕੜ ਦੇ ਉੱਤੇ ਜਿਹੜਾ ਹੁੰਦਾ ਨੀ ਗਾ, ਉਹ ਲੱਗ ਰਹੇ ਹੋ।
ਲੈ ਫੜ। ਕਿੱਡੇ ਸੁੱਚੇ ਮੈਂ ਚੀਜ਼ਾਂ ਲਿਆ ਕੇ ਰੱਖੀਆਂ ਸੀ, ਲਾਉਣ ਦਾ ਕੁਝ ਪਤਾ ਨਹੀਂ।
ਮੇਰੇ ਨੰਬਰ ਹੀ ਉਹ ਕਿੱਦਾਂ ਦੇ ਨੇ ਪਤਾ ਨਹੀਂ। ਨੰਬਰ ਕੱਢ ਦੇ ਨਾਨੀ ਨੂੰ ਨਾ, ਉਹ ਭਰ ਦੇ ਮਾਸੀ ਦਾ ਨੰਬਰ ਅੰਜੂ। ਨਿਆਣਿਆਂ ਹੱਥ ਹੁੰਦਾ ਨਾ, ਮੈਨੂੰ ਪਤਾ ਲੱਗਦਾ ਫੋਨ ਦਾ ਕੀ ਕਰਨਾ ਕੀ ਨਹੀਂ। ਕਦੀ ਕਦੀ ਸਾਰੇ ਨੰਬਰ ਰੱਖ ਲਏ। ਉਹ ਪਿੱਛੇ 76। ਅੱਛਾ, ਮੁੰਡੇ ਦੇ ਵੀ
ਇਹਦੀ ਮੰਮੀ ਵੇਖ ਕਿੱਡੇ ਫੁੱਲਾਂ ਵਾਲੇ ਕੱਪੜੇ ਪਾ ਕੇ ਚੱਲੀ ਕਹਿੰਦਾ।
ਮਾਰ ਜਾ ਬੱਲੇ ਬੱਲੇ ਉਹਦੀਆਂ।
ਕੁੱਤਾ।
ਲੈ।
ਮੰਮਾ, ਢਿੱਲੀ ਜੀ ਪੋਨੀ ਕਰੋ ਨੀਚੇ ਗਿੱਚੀ ਚ।
ਕਰ ਦਿੰਦੀ, ਕਰ ਦਿੰਦੀ ਪਹਿਲਾਂ।
ਰਾਜ ਸੋਮਦੀ ਮੱਝ ਮੱਝ।
ਮੈਂ ਪੈਸੇ ਲਾ ਕੇ ਦਿੱਤੇ ਤੇ ਲਏ ਨੇ।
ਇੱਥੇ ਹੀ ਪਏ ਨੇ।
ਘਰ ਨਹੀਂ ਕੁਝ ਵੀ ਲੈਣਾ।
ਉਧਾਰ ਨਹੀਂ ਲੈਣਾ ਕਹਿੰਦੇ, ਪੈਸੇ ਪਹਿਲਾਂ ਦਿਓ, ਪਹਿਲਾਂ ਪਹਿਲਾਂ ਗੂਗਲ ਪੇ ਕਰੋ ਫਿਰ ਪਾਓ।
ਨਹੀਂ ਨਹੀਂ, ਪੈਸੇ ਪਾਓ।
ਉਹਦੇ ਨਾਲ ਨਾ ਉਹ ਸੋਹਣੇ ਲੱਗਣਗੇ ਵਾਈਟ ਤੇ ਟੌਪ ਨਾਲ, ਉਹ ਜਿਹੜੇ ਪਏ ਦੇਖ ਉਹ ਗੋਲ ਗੋਲ।
ਕਿਹੜੇ ਉਹ ਮੋਟੇ ਜਿਹੇ?
ਹਾਂ ਹਾਂ,
ਇਹ ਨਹੀਂ ਮੇਰੇ ਕੋਲ ਤਾਂ ਮੇਰੇ ਮੂੰਹ ਨਾਲ ਹੀ ਰਲ ਜਾਣੇ ਨੇ।
ਨਹੀਂ ਸੋਹਣੇ ਲੱਗਣਗੇ ਪਾ ਕੇ ਤਾਂ ਤੇ ਵੇਖ ਨਾ, ਪਹਿਲਾਂ ਹੀ ਕਹਿ ਦਿੰਦਾ ਆਪਣੀ ਧੀਆਂ ਨੂੰ।
ਕੀ ਮਾਸੀ, ਲਾਲ ਲਿਪਸਟਿਕ ਲਾਈ ਤੁਸੀਂ, ਕੋਈ ਹੋਰ ਕਲਰ ਲਾ ਲੈਂਦੇ।
ਹੋਰ ਗੰਦੀ ਲਿਪਸਟਿਕ ਲਾਈ, ਗਰਮੀ ਇੰਨੀ ਉੱਤੋਂ।
ਮੈਂ ਉਹ ਲਾ ਸੂਟ ਜੋ ਪਾਇਆ ਸੀ, ਹੁਣ ਮੈਂ ਲਿਪਸਟਿਕ ਹੀ ਪੂੰਝਦੀ ਆ। ਤੂੰ ਨਹੀਂ ਮੈਨੂੰ ਜਾਣ ਦੇਣਾ ਅੱਜ।
ਉਹਨੇ ਨੂੰ ਪੂੰਝਾ, ਉਹਨੇ ਵੀ ਫੇਰਨਾ ਜਿਹੜਾ ਬਾਹਰ ਖੜਾ ਗੱਡੀ ਲੈ ਕੇ।
ਤੌਲੀਆ ਕਿੱਥੇ ਟੰਗਿਆ?
ਮੈਂ ਫਿਰ ਮੇਰਾ ਤੌਲੀਆ ਬਾਹਰ ਕਦੇ ਕੋਈ ਵਰਤ ਲੈਂਦਾ, ਕਦੇ ਕੋਈ ਵਰਤ ਲੈਂਦਾ।
ਤੁਹਾਨੂੰ ਵੀ ਟੀਵੀ ਹੋਈ ਹੈ।
ਨਹੀਂ ਤੁਹਾਨੂੰ ਨਹੀਂ ਨਾ, ਹੋਰ ਵੀ ਕਈ ਆਉਂਦੇ ਜਾਂਦੇ ਹੱਥ ਹੀ ਪੂੰਝੀ ਜਾਂਦੇ ਨੇ ਬਾਥਰੂਮ ਜਾ ਕੇ ਫਿਰ। ਇਹ ਬੋਡੀ ਵਾਸ ਆ ਦੇ ਕਿੰਨੇ ਸੋਹਣੇ ਲੱਗ ਰਹੇ।
ਹਾਥੀ ਪੂੰਝਦੇ ਨੇ, ਕੁਝ ਹੋਰ ਥੋੜੀ ਪੂੰਝਦੇ ਨੇ।
ਹੋਰ ਕੀ ਪੁੱਛਣਾ।
ਦੇਖ ਤਾਂ ਮੂੰਹ ਜੱਚ ਵੀ ਰਹੇ ਕਿ ਨਹੀਂ?
ਹੂੰ ਹੂੰ, ਸੋਹਣਾ ਲੱਗਦਾ।
ਲੈ ਉਹ ਨਾ ਕਹਿ ਦੀ ਕਿਤੇ ਸੋਹਣਾ ਲੱਗ ਰਹੇ ਨੇ।
ਲੈ ਸੱਚੀ।
ਲੈ ਤਾਂ ਉਹਨਾਂ ਨੂੰ ਪਾਈ ਲਿਫਾਫੇ ਚ।
ਵਧੀਆ ਲੱਗ ਰਿਹਾ।
ਨਾ ਯਾਰ, ਬਾਲੇ ਵੱਡੇ ਵੱਡੇ ਨੇ।
ਮੈਨੂੰ ਵੱਡੇ ਪਵਾ ਕੇ ਤੇ ਆਪ ਕਹਿੰਦੀ।
ਤੈਨੂੰ ਅਮਨ ਜੱਚ ਗਏ ਠੀਕ ਹੈ, ਮੈਨੂੰ ਨਹੀਂ ਜੱਚੇ। ਇਹਦੇ ਵਿੱਚ ਕੀ ਹੈ?
ਆਹੋ ਇਹ ਤਾਂ ਹੈ, ਮੂੰਹ ਮੂੰਹ ਦਾ ਫਰਕ ਹੁੰਦਾ ਸੋਹਣੇ ਸਾਣੇ ਦਾ।
ਗੱਲ ਤਾਂ ਜੱਚਣੀ। ਹਾਂ, ਮੇਰਾ ਤਾਂ ਬਹੁਤ ਸੋਹਣਾ, ਬਹੁਤ ਸੋਹਣਾ ਤੇਰਾ ਮੂੰਹ ਤਾਂ ਦਿਖਾਈ, ਸੋਹਣੇ ਮੂੰਹ ਦਾ ਟੌਪਸ ਕਿਵੇਂ ਲੱਗੇ ਮਾਸੀ ਨੂੰ?
ਮਾਸੀ ਗੁੰਮ ਗਈ।
ਮੈਨੂੰ ਤੇ ਛੋਟੇ ਦੇਣੇ ਹਨਾ, ਆਹ ਨਹੀਂ ਮੈਨੂੰ ਪਾਣੇ।
ਛੋਟੇ ਤਾਂ ਫਿਰ ਹੈ ਨਹੀਂ ਕੋਈ।
ਨਹੀਂ ਛੋਟੇ ਜਿਹੜੇ ਆ ਮਾਲਾ ਵਾਲੇ ਨੇ, ਉਹ ਹੈ ਨਹੀਂ।
ਉਹ ਲੈ ਲਓ ਮਾਲਾ, ਮਾਲਾ ਹੈ ਨਹੀਂ ਮੈਨੂੰ ਲੱਗਦਾ ਇੱਥੇ।
ਆ ਦੋ ਸੈੱਟ ਦੁਬਾਰਾ ਮੰਗਾ ਲਏ, ਇੰਨੇ ਸੇਲ ਹੋ ਰਹੇ ਨੇ, ਹੈ ਬਹੁਤ ਸੇਲ ਹੋ ਰਹੇ ਨੇ। ਦੋ ਦੁਬਾਰਾ ਮੰਗਾਏ ਨੇ ਇਹ ਸੈੱਟ ਆਪਾਂ ਨੇ, ਕਾਫੀ ਭੈਣਾਂ ਮੰਗਦੀਆਂ ਪਈਆਂ ਹਨ, ਫਿਰ ਅਸੀਂ ਦੁਬਾਰਾ ਮੰਗਾਏ। ਇੱਕ ਭੈਣ ਨੇ ਤਾਂ ਪੂਰਾ ਆਹੀ ਲੈ ਲਿਆ, ਪੂਰਾ ਪੈਕ ਹੀ।
ਹੁਣ ਕਹਿੰਦੀ ਛਿੱਤਰ ਖਾਣੇ ਚਲੋ ਨਾ।
ਮੰਮਾ, ਲੈ ਜਾਓ ਨਾ, ਟੌਪਸ ਪਾ ਲਿਓ।
ਲਿਪਸਟਿਕ ਪਈ ਸੀ।
ਨਹੀਂ ਪੁੱਤ, ਕੋਈ ਉਹ ਫਤਿਹ ਨੇ ਫੜੀ ਸੀ।
ਫਤਿਹ, ਲਿਪਸਟਿਕ ਦੇ ਪੁੱਤਰ।
ਚਲੋ ਤੁਸੀਂ ਬਸ ਸੈਲ ਬੰਦ ਕਰ ਦੀ। 2 ਵਜੇ ਮਿਸਤਰੀਆਂ ਨੂੰ ਚਾਹ ਬਣਾ ਦੀ ਮੇਰਾ ਪੁੱਤ, ਚੰਗਾ।
ਮੰਮਾ ਦੇ ਪਰਸ 'ਚ ਪਈ ਹੈ ਮਾਸੀ, ਜਿਹੜੀ ਫਤਿਹ ਨੇ ਫੜੀਆਂ ਸੀਗੀਆਂ ਦੋ।
ਆ ਕੰਗੀ ਕਿਹੜੇ ਨੇ ਕੀਤੀ ਉਰੇ?
ਗਗਨ ਮਾਸੀ ਨੇ।
ਗਗਨ ਨੂੰ ਕਹਿ ਕੇ ਆ ਕੇ ਚੰਗੇ ਕੰਮ ਨੇ ਦੱਸ।
ਬੁਲਟ ਦੀ ਚਾਬੀ ਕਿੱਥੇ ਰੱਖੀ ਸੀ? ਬੁਲਟ ਦੀ ਚਾਬੀ ਦੱਸ।
ਹਾਂ,
ਮੈਂ ਆਪਣਾ
ਹੁਣ ਰੈਡੀ ਹੋ ਗਿਆ। ਮੇਰੇ ਨਾ ਸੂਟ ਤੇ ਪਤਾ ਨਹੀਂ ਕਾਹਦੇ ਦਾਗ ਲੱਗ ਗਿਆ। ਵਾਈਟ ਸੂਟ ਦਾ ਆਹੀ ਪੰਗਾ ਯਾਰ।
ਹੋਰ
ਆਹ ਜੇ ਫਿੱਕਾ ਜਿਹਾ ਬਿਲਕੁਲ ਉਹ ਦਾਗ ਜਿਹੇ ਲੱਗ ਗਏ, ਗੰਦੇ ਲੱਗਣ ਦੇ ਨੇ।
ਚੱਪਲ ਠੀਕ ਲੱਗਦੀ ਮੈਨੂੰ?
ਹੁਣ ਅਸੀਂ ਬੁਲਟ ਦੀ ਚੀਜ਼ਾਂ ਕਢਾਵਾਂਗੇ ਜਾ ਕੇ।
ਨਾ ਲਾ ਦੀ, ਇਹ ਵੀ ਲਾ ਦੀ।
ਹੋਰ ਕਿਹੜੀ ਮੈਨੂੰ
ਲੈ ਮੈਂ ਤੇ ਆਖਦੀ
ਹੁਣ ਅਸੀਂ ਫੋਟੋ ਖਿੱਚ ਕੇ ਆਵਾਂਗੇ ਬੁਲਟ ਤੇ।
ਚੰਗਾ ਦੇਖ ਤੈਨੂੰ ਬੋਲਦਾ ਤੇ ਫੋਟੋ ਖਿੱਚਣ।
ਅਰੇ ਪੱਗ ਬੰਨ, ਪਰਨਾ ਬੰਨ, ਬੁਲਟ ਤੇ ਫੋਟੋ ਖਿੱਚਣ ਜਾਂਦੇ।
ਪੱਗ ਹਾਏ।
ਪਹਿਲਾਂ ਸਾਨੂੰ।
2 ਵਜੇ ਤੱਕ ਚਾਹ ਬਣਾ ਦੀ ਮਿਸਤਰੀਆਂ ਨੂੰ, ਠੀਕ ਹੈ?
ਠੀਕ ਹੈ।
ਸੇਕਾ ਕਿੰਨਾ ਨਾ ਤੇ ਗਰਮੀ ਕਿੰਨੀ ਹੈ।
ਸਹੀ ਗੱਲ ਹੈ। ਜਾਓ, ਤੁਸੀਂ ਤਾਂ ਬੈਠੋ।
ਥੋੜੀ ਜਿਹੀ ਅੱਗੇ ਕਰ ਗੱਡੀ ਕੁਲਵਿੰਦਰ ਨੂੰ ਕਹਿ ਤਾਂ ਪਾਣੀ ਹੈ।
ਚਾਚੂ ਤਾਂ ਫੋਨ ਤੇ ਲੱਗੇ ਨੇ।
ਹੁਣ ਕੀ ਰਹਿ ਗਿਆ ਉਹਨਾਂ ਦਾ?
ਕੀ ਪਤਾ, ਦੋਨੋਂ ਹੀ ਨਹੀਂ ਲੱਭ ਰਹੀਆਂ। ਹਲੋ।
ਲਿਆਓ, ਜਾਓ ਤੁਸੀਂ ਮਿਸਤਰੀਆਂ ਨੂੰ ਚਾਹ ਚੂਹ ਬਣਾ ਦਿਓ, ਠੀਕ ਹੈ ਮੇਰਾ ਪੁੱਤ?
ਠੀਕ ਹੈ।
ਠੀਕ ਹੈ, ਬਾਏ।
ਬਾਏ।
ਲੋ ਗਾਇਜ਼, ਅਸੀਂ ਡੀ ਮਾਰਟ ਪਹੁੰਚ ਗਏ ਤੇ ਕੁਲਵਿੰਦਰ ਸਿੰਘ ਗੱਡੀ ਨੂੰ ਲੋਕ ਲਾਣਾ ਭੁੱਲ ਗਿਆ। ਖੜ ਜਾ, ਲੋਕ ਲਾਇਆ ਹੀ ਨਹੀਂ ਹੈਗਾ। ਦੇਖ ਲਓ ਸਾਡੇ ਕੰਮ। ਪਹਿਲਾਂ ਖੋਲ ਕੇ ਦੇਖ, ਬੰਦ ਆ, ਉਹੀ ਭੁਲੇਖਾ ਲੱਗ ਗਿਆ ਤੈਨੂੰ। ਉਹ ਕਹਿੰਦੇ ਪਰਸ ਨਹੀਂ ਰੱਖਣਾ, ਲੈ ਕੇ ਜਾਣਾ। ਕੀ ਲੈਣਾ?
ਆ ਕਾਲੇ ਪਾਸੇ ਮੇਰਾ ਫੋਨ ਪਿਆ ਦੂਜਾ, ਉਹ ਦੇ ਦੇ।
ਗਗਨ ਦੇ ਝੜਦੇ ਵਾਲ।
ਮੇਰੇ ਆ ਰਿੰਗਨ ਫਸ ਕੇ ਨਿਕਲ ਗਏ ਨੇ।
ਦੇਖ ਰਹੀ ਤੇਰੀ ਮਾਲਾ, ਟੈਨਸ਼ਨ ਨਾ ਲੈ। ਕਵਾਂਗੇ ਗਗਨ ਮਾਲਾ ਪਾ ਕੇ ਆਈ, ਗਗਨ ਦੀ ਮਾਲਾ ਦੇਖ ਲਓ। ਹੈ
ਮੈਂ ਮਾਲਾ ਪਾਈ, ਮਾਲਾ ਵੇਖ ਲਓ।
ਅਮਨ ਨੂੰ ਕਹਿ ਕਰ ਸ਼ਾਪਿੰਗ।
ਹਾਂ, ਚੱਲ ਬੰਦ ਕਰ ਦੋ।
ਤੈਨੂੰ ਟਰਾਲੀ ਰੇੜਨ ਨੂੰ ਲਿਆਂਦਾ, ਵਿੱਚ ਹੀ ਬਹਿ ਜਾ, ਨਿੱਕਾ ਜਿਹਾ ਲੱਗ ਰਿਹਾ ਕਾਕਾ।
ਗਗਨ ਕਹਿ ਰਹੀ ਕਹਿੰਦੀ ਮੈਨੂੰ ਵਿੱਚ ਬਿਠਾ ਲਓ।
ਮੈਂ ਤੈਨੂੰ ਟਰਾਲੀ ਰੇੜਨ ਨੂੰ ਲਿਆਂਦਾ।
ਯਾਰ ਸਮਾਨ ਮੈਂ ਥੋੜਾ ਚੁੱਕਿਆ ਤੇ ਇੱਕ ਕਾਊਂਟਰ ਆਪਾਂ ਪਾਰ ਕਰ ਵੀ ਹੈ।
ਹਾਏ ਹਾਏ, ਲੈ ਪੱਤੀ ਤਾਂ ਪੱਤੀਆਂ ਹਨ, ਉੱਥੇ ਪੱਤੀ ਵੀ ਲੈਣੀ।
ਪਰ ਆਹ ਲੱਗੋ।
ਉਹ ਬਾਅਦ ਚ ਲਾਵਾਂ।
ਸਮਝਦਾਰ ਬੰਦਿਆਂ ਨਾਲ ਆਈ ਆ।
ਸਮਝਦਾ ਇਸ ਵਾਰ ਸਮਝਦਾਰ ਆਪਾਂ, ਟੱਬਰ ਵੱਧ ਗਏ ਆਪਾਂ।
ਹੋ ਜਾ ਸਾਈਡ ਤੇ। ਹਾਂ, ਏਦਾਂ ਖਿੱਚ ਦੇ ਨਾਲ ਮੇਰਾ ਜ਼ੋਰ ਲੱਗ ਰਿਹਾ।
ਚਲੋ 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 ਚਲੋ,
ਆ ਦੇ ਅੰਮੀ ਹੈ।
ਇਧਰ ਬਾਅਦ ਚ ਉਹਨੇ ਛੇਤੀ ਗੇੜਾ ਲਾਓ, ਪਹਿਲਾਂ ਰਾਸ਼ਨ ਚੱਕੀਏ।
ਚੱਲ ਗਗਨ।
ਦੋ ਰਾਉਂਡ ਲੱਗਣੇ ਨੇ ਇਹਦੇ।
ਹਾਂ ਹਾਂ।
ਆਹ ਦੇਖੋ ਗਾਇਜ਼, ਅਸੀਂ ਚਾਕੂ ਲੈ ਰਹੇ ਸੀ ਤੇ ਇਹ ਕਹਿੰਦੇ ਆਹ ਲੈਣੇ ਨੇ, ਆਹ ਸੋਨੂ, ਅਮਨ ਤੇ ਗਗਨ, ਇਹੀ ਲੈ ਲਈਏ।
ਸੋਨੂ, ਅਮਨ ਤੇ ਗਗਨ।
ਵਾਲੀ ਮੈਂ ਏਡੀ ਛੋਟੀ ਤੇ ਨਹੀਂ ਹੈਗੀ।
ਬਦਤਮੀਜ਼।
ਪੀਪਲ, ਬਦਤਮੀਜ਼ ਪੀਪਲ।
ਬਦਤਮੀਜ਼ ਪੀਪਲ।
ਅਮਨ, ਕੁੱਕਰ ਲੈ ਲੈ, ਬੁਟੀਕ 'ਚ ਰੱਖ ਲਈ।
ਇਹ ਕੁੱਕਰ ਹੀ ਇਹ।
ਹੈਂ?
ਅੜੇ ਕੁੱਕਰ ਚੱਲਦੇ ਆ।
ਅਮਨ, ਆਹ ਕੁੱਕਰ ਲੈ ਲੈ, ਉਹਦੇ ਬੁਟੀਕ ਛੱਡ ਹੋ ਜਾ, ਚੱਲ ਨਿਕਲ ਇੱਥੋਂ।
ਤੁਹਾਨੂੰ ਵੀ ਨਹੀਂ ਵੜਨ ਦੇਣਾ।
ਨਿਕਲ ਇੱਥੋਂ। ਅੱਛਾ, ਇਹ ਤੇਰਾ ਭੁਲੇਖਾ ਹੀ ਆਈ ਤੇ ਵੈਸੇ ਨਹੀਂ।
ਅਸੀਂ ਤਾਂ ਵੈਸੇ ਨਿਕਲਦੀਆਂ।
ਆਈ ਤੇ ਵੱਡੀ ਭੈਣ ਨੂੰ।
ਪਰੇ ਮਰੋ।
ਇਹ ਅਮਨ, ਜੇ ਇਹਨੂੰ ਨਹੀਂ ਟੱਚ ਜਾਂਦੀ ਤੈਨੂੰ ਹੀ ਕੀ ਜਾਂਦੀ?
ਮੈਂ ਕੱਲ
ਆਹੀ ਉਹ ਜਿਹੜਾ ਤੂੰ ਲਿਆਈ ਉੱਥੋਂ ਆਪਣੀ ਸਹੇਲੀ ਕੋਲੋਂ।
ਕੀ ਇਹ? ਇੱਕ
ਹਾਂ,
ਹਾਂ ਅਮਨ, ਇੱਕ ਲੈ ਲੈ।
ਇੱਕ ਲੈ ਲੈ, ਇੱਕ ਲੈ ਲੈ।
ਤੇ ਬਣਾਉਣਾ ਆਉਂਦਾ ਹੀ ਚੱਜ
ਆਉਂਦਾ ਮੈਨੂੰ, ਆਉਂਦਾ ਮੈਨੂੰ, ਲੈ ਤੂੰ।
ਹਾਂ, ਕੱਢ ਕੱਢ ਲੈ ਲੈ, ਰੰਗ ਵਧੀਆ ਜਿਹਾ ਲੈ ਕੋਈ।
ਆਉਂਦਾ ਚੱਜ ਲੈ
ਰੰਗ ਚੱਜ ਦਾ ਲੈ ਕੋਈ, ਕੀ ਨਹੀਂ ਕਰਨਾ।
ਇਹ ਤਾਂ ਐਵੇਂ ਬਿੱਠਾਂ ਹੋਈਆਂ ਉੱਤੇ,
ਸੇਮ ਹੀ ਦੋ ਹੀ ਰੰਗ ਦੇ ਨਾ ਕੋਈ।
ਇਹ ਤਾਂ ਐਵੇਂ ਬਿੱਠਾਂ ਹੋਈਆਂ ਉੱਤੇ।
ਆਹ ਦੇ ਕਾਲਾ ਵੀ ਤੇ ਪਿਆ ਹੀ ਹੈ।
ਕਾਲਾ ਲਾਲ ਹੀ ਬਾਹਰੋਂ।
ਆਹੋ।
ਇਹ ਢੱਕਣ ਵੀ ਹੈਗੇ ਇਹਨਾਂ ਦੇ ਕਿ ਨਹੀਂ?
ਆਹ ਤੇ ਵੱਡੇ ਵੀ ਹੈਗੇ ਈ। ਢੱਕਣ ਨਹੀਂ ਆਹੋ, ਨਹੀਂ ਇਹਨਾਂ ਦੇ ਢੱਕਣ ਵੀ ਹੋਣਗੇ, ਢੱਕਣ ਕਾਹਦੇ ਨਾਲ?
ਦੇਖ ਫਿਰ ਤੂੰ।
ਢੱਕਣ ਤਾਂ ਹੈ ਨਹੀਂ, ਉਹ ਉੱਪਰ ਪਏ ਨੇ, ਉੱਪਰ ਦੇਖ ਗਗਨ।
ਆਹ ਤੇ ਲਿਖਿਆ ਵੀ ਹੋਇਆ ਅਪਮ ਪਾਤਰਾ।
ਉਹ ਬਣਾਉਣਾ ਕਾਹਦੇ ਨਾਲ ਉਹ?
ਅਮਨ, ਸੂਜੀ ਨਾਲ ਬਣਦਾ, ਉਹ ਵਿੱਚ ਸਬਜ਼ੀਆਂ ਸੁਬਜ਼ੀਆਂ ਪਾ ਕੇ।
ਸੂਜੀ ਮੈਂ ਤਾਂ ਹੀ ਕਿਹਾ ਸੀ ਕਿਲੋ ਹੋਰ ਲੈਂਦੀ ਤੂੰ।
ਲੈ ਲੈਣੇ ਹੋਰ।
ਨਹੀਂ, ਇਹ ਬੰਦ ਕਿੱਦਾਂ ਹੋਏਗਾ?
ਬੰਦ ਨਹੀਂ ਹੋਣਾ ਇਹ, ਐਂ ਹੀ ਰੱਖਦੇ ਨੇ ਉਹ, ਐਂ ਹੀ ਰੱਖਦੇ ਨੇ ਪਾਗਲ।
ਹਾਂ, ਇਦਾਂ ਹੀ ਹੁੰਦਾ ਇਹ।
ਕਵਰ ਵਾਲਾ ਲੈ ਜਿਹੜਾ ਕਵਰ ਹੋਇਆ ਹੋਇਆ।
ਕਵਰ ਕੋਈ ਹਾਂ ਕਹਣਾ ਆਹ ਵਾਲਾ ਲੈ ਲੈ, ਵੱਡੇ ਵਾਲਾ ਲੈ ਲੈਣਾ।
ਆ ਮੈਂ ਉਹੀ ਕਹਿਣ ਲੱਗੀ ਸੀ, ਵੱਡੇ ਵਾਲਾ ਲੈ ਲਾਂਗੇ।
ਲਓ ਜੀ, ਪਤਾ ਨਹੀਂ ਬਣਨਾ ਕਿ ਨਹੀਂ ਬਣਨਾ ਘਰੇ ਜਾ ਕੇ।
ਨਹੀਂ ਨਹੀਂ, ਬਣੇਗਾ।
ਤੇ ਬਸ ਗਗਨ ਦੀ ਡਿਊਟੀ ਹੈ, ਸ਼ੈਫ ਸਾਨੂੰ ਮਿਲ ਜਾਣਾ।
ਸਾਊਥ ਇੰਡੀਅਨ, ਇੰਡੀਅਨ ਵੀ ਤੈਨੂੰ ਕੀ ਹੁੰਦਾ ਲੈਣਾ?
ਰੈਸਟ ਤੇ, ਰੈਸਟ ਤੇ।
ਕੱਪ ਨਹੀਂ ਖਰੀਦੇ ਹੈਗੇ।
ਬਸ ਕਰ ਲਈ।
ਕੱਪਾਂ ਦੀ ਨੀਡ ਹੈ।
ਅਮਨ, ਥਾਂ ਹੈਗੀ ਆਪਣੀ ਟੋਲੀ ਚਲਾ ਲੈਣੀ ਆ।
ਆਹ ਦੇਖ ਕਿੰਨੇ ਸੋਹਣੇ ਕੱਪ।
ਇਹ ਕੌਡੀਆਂ ਵਾਲਾ ਸੱਪ ਨਹੀਂ ਹੁੰਦਾ, ਮੈਲ ਫਸ ਜਾਣੀ ਇਹਨਾਂ 'ਚ।
ਅਮਨ, ਮੈਂ ਲੈ ਲਾ ਆਪਣੇ ਦੁੱਧ।
ਬਸ ਲੈਣ ਦੀ ਮੈਲ ਪਾ।
ਡੋਲੂ
ਅੰਨੀ ਹੈ ਕੈਂਡਲ ਆਈ।
ਡੋਲੂ ਲੈ ਲਾ ਦੁੱਧ ਵਾਸਤੇ।
ਅਮਨ, ਇਹ ਤੇ ਲਿਖਿਆ ਗਿਆ ਤੇ ਵੀ ਇਹ ਕੈਂਡਲ ਹੈ।
ਪੀਪਣੀ ਦਾ ਨਾਪ ਨੰਬਰ ਮੇਰੇ ਪੀਪਣੀ ਸੇ।
ਹਾਂ, ਆਪਣਾ, ਹਾਂ, ਆਪਣਾ ਰੂਪ ਨੂੰ ਜੋਬ ਲੋਟੀ ਉਹ ਆਪਣਾ ਨੀ।
ਸਾਰੀ ਸਮਝ ਲੱਗਣ ਡਈ ਉਹਨਾਂ ਨੂੰ ਜਿਹੜੇ ਵੀਡੀਓ ਵੇਖਣ ਡੇ ਤੁਹਾਡੇ ਸਾਰੇ ਭੈਣ ਭਰਾ।
ਚੱਲ ਗਣ।
ਚਲੋ ਨਿਕਲੋ, ਚਲੋ ਆਓ ਫਿਰ ਦੂਜੀ ਟਰਾਲੀ ਲਿਆਈਏ।
ਚੱਲ ਉਹ ਦੋ ਚਾਰ ਵੀ ਲੈ ਆਈਏ ਕੱਪ।
ਨਹੀਂ, ਚੱਲ।
ਮੇਰੇ ਇੱਥੇ ਦੇ ਮੈਨੂੰ ਬਾਰਡਰ।
ਮੈਨੂੰ ਐ ਰਾਸ਼ਨ ਦਾ ਕੰਪਲੀਟ ਹੈ ਸਾਰਾ ਕੁਝ, ਐ ਤਾਂ ਨਹੀਂ ਕੋਈ ਚੀਜ਼ ਰਹਿ ਗਈ? ਕਿਉਂਕਿ ਉਹ ਵੱਡੇ ਨੇ ਗਾਲਾਂ ਕੱਢਣੀਆਂ ਕਿ ਗਏ ਸੀ ਬੜੇ ਚੜ੍ਹ ਕੇ, ਲਿਆਂਦਾ ਕੀ ਜੇ।
ਨਹੀਂ ਯਾਰ, ਰਾਸ਼ਨ ਚ ਪ੍ਰੋਪਰ ਚੀਜ਼ਾਂ ਲਿਓ। ਇਡਲੀ ਦਾ ਉਹ ਪੇਸਟ ਪੂਸਟ ਲੈ ਲਓ ਯਾਰ, ਇਦਾਂ ਦਾ ਕੁਝ ਨਵਾਂ, ਕੁਝ ਯੂਨੀਕ ਜਿਹਾ।
ਪ੍ਰੋਪਰ ਹੀ ਵੈਸੇ ਤਾਂ।
ਕਾਹਦੇ ਵੇਸਟ? ਅਮਨ, ਉਹ ਕੋਈ ਵੀ ਨਾ, ਉਹ ਸਾਰੀਆਂ ਚੀਜ਼ਾਂ ਹੀ
ਇਡਲੀ ਉਡਲੀ।
ਇਮਲੀ ਲੈ ਲਈ?
ਬਣਾਉਣੀਆਂ ਤੇ ਫਿਰ ਹੈਲਦੀ
ਆਏ ਇਮਲੀ
ਨਹੀਂ, ਇਮਲੀ ਨਹੀਂ ਲੈਣੀ।
ਬਣਾ ਲਓ, ਨਹੀਂ ਤੇ ਰਹਿਣ ਦਿਓ, ਇਮਲੀ ਲੈ ਲੈਂਦੇ ਆ।
ਲਈ। ਸੌਸ ਹੈਗੀ ਅਮਨ?
ਉਹ ਪੈਕੇਜ ਫੂਡ ਜਿਹਾ ਪਿਆ ਰਹਿੰਦਾ ਬਾਅਦ ਚੋਂ।
ਸੌਸ ਹੈ ਨਹੀਂ, ਸੌਸ ਹੈ ਨਹੀਂ।
ਸੌਸ ਲੈ ਲਓ ਫਿਰ।
ਸੌਸ ਤਾਂ ਲਓ।
ਭਾਜੀ ਨੂੰ ਕਹੀਏ ਮੈਂ ਉਧਰੋਂ ਸੌਸ ਚੱਕ ਕੇ ਲਿਆਉਣ।
ਬਣਦੀ ਚਾਹੀਦੀ ਹੈ।
ਉਹ
ਮੇਰੇ ਕੋਲ ਨਾ ਆਪਣਾ ਹੈਗਾ ਵੀਪ ਨਹੀਂ ਜਾਂ ਆਪਣਾ।
ਇਹ ਕਾਰੀਗਰ ਵਧੀਆ ਕੁਲਿੰਦਰ ਇਹ।
ਤੇ ਤੁਸੀਂ ਕਰਦੇ ਦੋਨੇ ਆਪਣੇ ਦੇਵਰ ਭਰਜਾਈ।
ਕਾਰੀਗਰ, ਕਾਰੀਗਰ ਕਿਆ ਬੜਾ ਕਿਆ ਉਸਨੇ।
ਤੁਸੀਂ ਕਰਨ ਦੇ।
ਆਹੀ ਕੈਮਰੇ ਲਾ ਰੱਖੇ ਨੇ, ਫਿਰ ਹੋਰ ਏਦੂ ਵੱਧ ਕੇ ਕੀ ਕਰੀਏ?
ਵਰਕਰ।
ਇਹ ਵਰਕਰ ਵਧੀਆ ਨੇ।